ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਤੇ ਪਹੁੰਚੀਆਂ ਸਰਵ ਸੰਗਤਾਂ ਨੂੰ ਅਤੇ ਚੈਨਲ ਵਾਲੇ ਵੀਰਾਂ ਨੂੰ ਲੱਖ ਲੱਖ ਵਧਾਈਆਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਜੋੜ ਮੇਲੇ ਦੀਆਂ। ਅੱਜ ਆਪ ਜੀ ਦਰਸ਼ਨ ਦਿਦਾਰੇ ਕਰ ਰਹੇ ਹੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਪਾਵਨ ਸਥਾਨ ਗੁਰਦੁਆਰਾ ਗੁਰੂ ਕੇ ਬਾਗ ਦੇ, ਜਿੱਥੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਤੇ ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਸਾਰਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਆਪ ਜੀ ਦਰਸ਼ਨ ਦਿਦਾਰੇ ਕਰ ਰਹੇ ਹੋ ਸ਼ਹੀਦੀ ਦੇਗਾਂ, ਜੋ ਸ਼ਹੀਦਾਂ ਨੂੰ ਭੋਗ, ਗੁਰੂ ਕਲਗੀਧਰ ਪਾਤਸ਼ਾਹ ਨੂੰ ਸ਼ਹੀਦੀ ਦੇਗਾਂ ਦਾ ਭੋਗ ਲੱਗਦਾ ਹੈ, ਸ਼ਹੀਦੀ ਰਗੜੇ, ਜਿਹਦੇ ਵਿੱਚ ਬਦਾਮ, ਮਗਜ, ਖਸਖਸ, ਕਾਲੀ ਮਿਰਚ, ਹਰੀ ਇਲਾਇਚੀ ਅਤੇ ਸੌਂਫ ਵਗੈਰਾ ਪਾ ਕੇ ਇਹ ਸ਼ਹੀਦੀ ਦੇਗਾਂ ਤਿਆਰ ਵਗੈਰਾ ਹੁੰਦੀਆਂ ਹਨ। ਇਹਦੇ ਵਿੱਚ ਸੁੱਖ ਮਾਤਰ ਭੋਗ ਵਾਸਤੇ ਚੁਟਕੀ ਭਰ ਸੁੱਖਾ ਪਾਇਆ ਜਾਂਦਾ ਹੈ, ਕਿਉਂਕਿ ਸੁੱਖੇ ਬਗੈਰ ਭੋਗ ਨਹੀਂ ਲੱਗਦਾ ਦੇਗ ਨੂੰ। ਬਾਕੀ ਇਹ ਸਰਬੱਤੀ ਦੇ ਸਰਦਾਈਆਂ ਦੇਗਾਂ ਹਨ। ਇਹ ਸੰਗਤਾਂ, ਬੱਚੇ ਵੀ ਛਕ ਸਕਦੇ ਆ, ਬਜ਼ੁਰਗ ਵੀ ਛਕ ਸਕਦੇ ਆ, ਹਰੇਕ ਪ੍ਰਕਾਰ ਦਾ ਇਸ ਇਨਸਾਨ ਦੇ ਸ਼ਹੀਦੀ ਨੂੰ ਛਕ ਸਕਦਾ ਹੈ। ਇਹ ਸ਼ਹੀਦੀ ਦੇਗਾਂ ਜੋ ਹੈ, ਇਹ ਮਨ ਨੂੰ ਠੰਡ ਪਾਉਂਦੀਆਂ ਹਨ। ਸ਼ਹੀਦੀ ਪ੍ਰਸ਼ਾਦ ਹੈ ਸ਼ਹੀਦਾਂ ਸਿੰਘਾਂ ਦਾ। ਸੋ ਜਿਹੜੀਆਂ ਵੀ ਸੰਗਤਾਂ ਇੱਥੇ ਦਰਸ਼ਨ ਦਿਦਾਰੇ ਕਰ ਰਹੀਆਂ ਹਨ, ਇਹ ਸਰਬ ਲੋਹ ਦੇ ਭਾਂਡਿਆਂ ਦੇ ਵਿੱਚ ਬਣਦਾ ਹੈ, ਸਰੋਤ ਸਹਿਤ ਰਗੜਿਆ ਜਾਂਦਾ ਹੈ ਤੇ ਪੂਰੀ ਮਰਯਾਦਾ ਦੇ ਨਾਲ ਇਹ ਸੁਚਮ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਵਰਤਾਇਆ ਜਾਂਦਾ ਹੈ। ਆਪ ਜੀ ਸਭ ਸੰਗਤਾਂ ਨੂੰ, ਚੈਨਲ ਵਾਲੇ ਵੀਰਾਂ ਨੂੰ ਬਾਬਾ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ।